ਬਹੁਤ ਸੋਹਣੀ movie C. Story line was really very amazing, very heart touching movie. ਸਾਰਿਆਂ ਨੂੰ ਇੱਕ ਵਾਰੀ ਜ਼ਰੂਰ ਦੇਖਣੀ ਚਾਹੀਦੀ ਹੈ। ਬਹੁਤ ਸੋਹਣੀ ਸੀ। ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ, mean specially Sara and Akanksha was really good.
ਬਹੁਤ ਵਧੀਆ ਸਟੋਰੀ ਹੈ। ਮੂਵੀ ਵੈਸੇ ਥੀਏਟਰ ਵਾਲੀ ਹੈ, O T T ਵਾਲੀ ਨਹੀਂ, ਥੀਏਟਰ ਵਾਲੀ ਮੂਵੀ ਹੈ। ਥੀਏਟਰ 'ਚ ਰਿਲੀਜ਼ ਹੋਣੀ ਚਾਹੀਦੀ ਹੈ। ਇੰਨੀ ਸੋਹਣੀ ਮੂਵੀ ਹੈ, ਮਤਲਬ ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲਦਾ ਤੁਹਾਨੂੰ ਆਪਣੀ ਸਿੱਖੀ ਬਾਰੇ, ਤਾਂ ਬਹੁਤ ਜ਼ਿਆਦਾ ਵਧੀਆ ਮੂਵੀ ਹੈ, ਤੁਹਾਨੂੰ ਸਭ ਨੂੰ ਦੇਖਣੀ ਚਾਹੀਦੀ ਹੈ।
सोसाइटी में मॉरल वैल्यूज़ की बहुत ज़्यादा ज़रूरत है और इस टाइम इस ऐसी मूवीज़ की ही ज़रूरत है, ठीक है ना? ठीक है, कॉमेडी मूवीज़ चलती हैं, बट इतना अच्छा मैसेज, इतनी सेंसेबल मूवी आपने खुद देखी है और मेरी लोगों से भी यही अपील है कि प्लीज़ इस मूवी को जल्दी देखें और ज़्यादा से ज़्यादा प्रमोट करें।
Very nice, lovely movie, and uh, Kuljinder's acting was especially very nice. Thank you.
Movie ਵਧੀਆ ਸੀ, ਹਟ ਕੇ ਸੀ, because regularly ਅਸੀਂ ਉਹੀ ਕਾਮੇਡੀ ਫਿਲਮਸ ਦੇਖਦੇ ਹਾਂ, ਉਹੀ you know ਮੋਨੋਟਨਸ ਜਿਹਾ ਹੋ ਜਾਂਦਾ ਹੈ, ਰੈਪੀਟੀਟਿਵ ਹੋ ਜਾਂਦਾ ਹੈ। ਇਹਨਾਂ ਨੇ ਕੁਝ ਵਧੀਆ ਦਿਖਾਇਆ, ਡਿਫਰੈਂਟ, ਜਿਹੜਾ ਸੋਸਾਇਟੀ 'ਚ ਅਸੀਂ ਦੇਖਦੇ ਹਾਂ, ਪਰ ਔਨ ਸਕਰੀਨ ਜਦੋਂ ਦੇਖਦੇ ਹਾਂ ਤਾਂ ਅਸੀਂ ਮੋਰ ਰਿਲੇਟ ਕਰ ਸਕਦੇ ਹਾਂ। ਤੇ ਇਹਨੂੰ ਅਸ- ਇਹਨੇ ਅ, ਸਾਨੂੰ ਸਿਖਾਉਂਦਾ ਵੀ ਹੈ ਕਿ ਸਾਨੂੰ ਸਟੈਂਡ ਲੈਣਾ ਚਾਹੀਦਾ ਹੈ, ਹਨਾ, ਆਪਣੇ ਲਈ ਤੇ ਆਪਣੇ ਆਸ-ਪਾਸ ਜੇ ਕੁਝ ਗਲਤ ਹੋ ਰਿਹਾ ਤਾਂ। This actually what they are showing is happening in today's world.
Film ਦੇ ਵਿੱਚ ਤਿੰਨ ਚੀਜ਼ਾਂ ਬਹੁਤ ਵਧੀਆ ਸੀਗੀਆਂ। ਜਦੋਂ ਅਸੀਂ ਮੀਨਿੰਗਫੁਲ ਸਿਨੇਮੇ ਦੀ ਗੱਲ ਕਰਦੇ ਹਾਂ ਤਾਂ ਉਸ ਕੈਟਾਗਰੀ ਦੇ ਵਿੱਚ ਗੁਰਮੁਖ ਵਰਗੀਆਂ ਫਿਲਮਾਂ ਆਉਂਦੀਆਂ ਨੇ ਔਰ ਪੱਗ ਦੇ ਕਿਰਦਾਰ ਨੂੰ ਮੁੜ ਜਿਹੜਾ ਖੁੱਸ ਚੁੱਕਿਆ ਸੀ ਸਾਡੇ ਪੰਜਾਬੀਆਂ ਕੋਲੋਂ, ਉਹਨੂੰ ਮੁੜ ਜੀਵਿਤ ਕੀਤਾ। ਔਰ ਤੀਜੀ ਸਭ ਤੋਂ ਖੂਬਸੂਰਤ ਗੱਲ, ਹਰ ਕਰੈਕਟਰ ਨਿੱਕਾ ਨਿੱਕਾ ਉੱਭਰ ਕੇ ਸਾਹਮਣੇ ਆ ਰਿਹਾ ਸੀ ਔਰ ਪਾਲੀ ਭੁਪਿੰਦਰ ਸਿੰਘ ਦੀ ਇਹ ਖਾਸੀਅਤ ਆ, ਉਹ ਬਰਕਰਾਰ ਰੱਖੀ ਇਹਨਾਂ ਨੇ ਇਸ ਫਿਲਮ ਦੇ ਰਾਹੀਂ।
ਬਹੁਤ ਵਧੀਆ ਸੀਗੀ ਜੀ ਮੂਵੀ ਤੇ ਬਹੁਤ ਹੀ ਵਧੀਆ ਜਿਹੜਾ ਸਿਸਟਮ ਆਪਣੇ ਉਹਦੇ ਤੇ ਵੀ ਚੋਟ ਪਹੁੰਚਾਈ ਗਈ ਆ ਤੇ ਕਹਿ ਸਕਦੇ ਹਾਂ ਪੂਰੀ ਫੁੱਲ ਐਂਟਰਟੇਨਮੈਂਟ ਮੂਵੀ ਸੀਗੀ।
ਬਹੁਤ ਹੀ ਵਧੀਆ ਮੂਵੀ ਸੀਗੀ। It's a life of, I think, daily man, everyday man who does not get justice. And in this we've seen ki um, a daily, an everyday man has gone and he has fought for justice for somebody else, and it gives us hope tomorrow to believe in our system. But what a lovely uh, movie. Very nice acting by Kuljinder and Sara, both of them. It was a very nice movie. ਅਸੀਂ ਤਾਂ ਬਹੁਤ ਇੰਜੋਏ ਕੀਤੀ, ਸਾਨੂੰ ਬੜਾ ਮਜ਼ਾ ਆਇਆ।
ਬਹੁਤ ਵਧੀਆ ਜੀ। ਮੈਂ ਇਸ ਮੂਵੀ ਨੂੰ ਦੇਖ ਕੇ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ। ਦੇਖੋ, ਇਹ ਇੱਕ ਗੁਰਾਂ ਪੀਰਾਂ ਦੀ ਧਰਤੀ ਹੈਗੀ ਹੈ, ਜੋ ਗੁਰ ਇੱਕ ਸੱਚਾ ਸਿੱਖ ਹੋਣ ਦੇ ਨਾਤੇ ਤੇ ਇੱਥੇ ਇੱਕ ਕਲਾਕਾਰ ਗੁਰਮੁਖ ਸਿੰਘ ਦੇ ਨਾਲ ਨਾਲ ਜਿਹਨੇ ਅਦਾਕਾਰ ਅਦਾਕਾਰੀ ਕੀਤੀ ਹੈਗੀ ਹੈ, ਉਹ ਇੱਕ ਵਧਾਈ ਦੇ ਪਾਤਰ ਨੇ। ਸਾਡੇ ਪੰਜਾਬ ਨੂੰ ਇਹ ਮੈਸੇਜ ਜਾਂਦਾ ਹੈ, ਜਦ ਕਿ ਅਸੀਂ ਨਸ਼ਿਆਂ ਪੱਤਿਆਂ ਦੇ ਵਿੱਚ ਲੱਗੇ ਹੋਏ ਹਾਂ, ਸਾਨੂੰ ਗੁਰੂ ਦਾ ਓਟ ਆਸਰਾ ਲੈਣਾ ਚਾਹੀਦਾ ਹੈ ਤੇ ਗੁਰਸਿੱਖੀ ਨਾਲ ਜੁੜਨਾ ਚਾਹੀਦਾ ਹੈ। ਮੇਰੇ ਪੂਰੇ ਪੰਜਾਬ ਨੂੰ ਇੱਕ ਅਪੀਲ ਹੈਗੀ ਹੈ। ਬਹੁਤ ਸੋਹਣੀ ਮੂਵੀ ਹੈ ਜੀ ਤੇ ਸਾਰੇ ਇਹ ਵਧਾਈ ਦੇ ਪਾਤਰ ਨੇ ਤੇ ਸਾਡੇ ਅ, ਜਿਨ੍ਹਾਂ ਨੇ ਇਹ ਫਿਲਮ ਬਣਾਈ ਹੈ, ਭੁਪਿੰਦਰ ਸਿੰਘ ਪਾਲੀ ਜੀ, ਤੇ ਮੈਂ ਉਹਨਾਂ ਨੂੰ ਅ, ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਸਾਰਿਆਂ ਅੱਗੇ ਅਪੀਲ ਕਰਦੀ ਹੈਗੀ ਹਾਂ ਵੀ ਸਾਡੇ ਪੂਰੇ ਪੰਜਾਬ ਨੂੰ ਇਹ ਮੂਵੀ ਆ ਕੇ ਜ਼ਰੂਰ ਦੇਖਣੀ ਚਾਹੀਦੀ ਹੈ।
It's a good, excellent movie.
ਬਹੁਤ ਵਧੀਆ ਜੀ। ਸਿੱਖੀ ਵਾਸਤੇ ਕਿਰਦਾਰ ਬੜੇ ਵਧੀਆ ਸੀਗੇ।
ਸ਼ਾਨਦਾਰ ਫਿਲਮ ਸੀ, ਸ਼ਾਨਦਾਰ, ਬਹੁਤ ਵਧੀਆ ਫਿਲਮ ਸੀ।
ਬਹੁਤ ਹੀ ਭਾਵੁਕ ਫਿਲਮ ਹੈ, ਅੱਖਾਂ 'ਚ ਰੋਣਾ ਆ ਗਿਆ ਫਿਲਮ ਦੇਖ ਕੇ। ਗ੍ਰੇਟ।
ਇਹਦੇ 'ਚ ਨਜ਼ਰ ਆਈ ਹੈ ਸਾਨੂੰ ਤੇ ਬਹੁਤ ਅੱਛਾ ਇੱਕ ਵਿਸ਼ਾ ਹੈ, ਝੰਜੋੜਦਾ ਵੀ ਹੈ ਸਾਨੂੰ। ਉਹ ਸਿੱਖੀ ਪ੍ਰਤੀ ਸਾਡੀ ਜਿਹੜੀ ਸ਼ਰਧਾ ਹੈ ਜਾਂ ਜੋ ਸਾਡੀਆਂ ਜ਼ਿੰਮੇਵਾਰੀਆਂ ਨੇ ਉਸ ਦਸਤਾਰ ਪ੍ਰਤੀ, ਉਹ ਵੀ ਸਾਨੂੰ ਸਮਝ ਆਉਂਦੀ ਹੈ ਇਹਦੇ 'ਚ। ਬਹੁਤ ਅੱਛੀ ਫਿਲਮ ਲੱਗੀ ਮੈਨੂੰ। Thank you.
ਬਹੁਤ ਵਧੀਆ ਲੱਗਿਆ ਕਿ ਇਹ ਜਿਹੜੀ ਪੱਗ ਹੈ, ਸਾਨੂੰ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦੀ ਹੈ ਤੇ ਸਾਨੂੰ ਫਰਜ਼ਾਂ ਤੋਂ, ਆਪਣੇ ਹੱਕਾਂ ਤੋਂ, ਆਪਣੀ ਸੱਚਾਈ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ। ਬਹੁਤ ਅੱਛਾ ਮੈਸੇਜ ਹੈ ਔਰ ਮੈਂ ਸਭ ਨੂੰ ਅਪੀਲ ਕਰੂੰਗਾ ਕਿ ਆ ਕੇ ਆਪਣੇ ਜਦੋਂ ਵੀ ਇਹ ਕੇਬਲ ਵਨ ਤੇ ਰਿਲੀਜ਼ ਹੋਊਗੀ, ਆਪਣੀ ਫੈਮਿਲੀ ਨੂੰ, ਬੱਚਿਆਂ ਨੂੰ ਜ਼ਰੂਰ ਦਿਖਾਉਣ ਤਾਂ ਕਿ ਸਭ ਨੂੰ ਜ਼ਿੰਮੇਵਾਰੀ ਦਾ ਅਹਿਸਾਸ ਹੋਵੇ।
ਬਹੁਤ ਅੱਛੀ ਸਟੋਰੀ ਪਾਲੀ ਸਾਹਿਬ ਨੇ ਲਿਖੀ ਸੀਗੀ ਤੇ ਉਹਨਾਂ ਦੀ ਮਤਲਬ ਸਕਰੀਨ ਪਲੇ, ਰਾਈਟਿੰਗ ਸਭ ਕੁਝ ਵਧੀਆ ਸੀਗਾ।
ਦੇਖੋ, ਇਸ ਫਿਲਮ ਨੇ ਹਰ ਇੱਕ ਕਿਰਦਾਰ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪੇਸ਼ ਕੀਤਾ। ਸਮਾਜ ਦੇ ਵਿੱਚ ਅਲੱਗ-ਅਲੱਗ ਕਿਰਦਾਰ ਨੇ, ਜਿਵੇਂ ਵਕੀਲ ਏ, ਡਾਕਟਰ ਏ, ਪ੍ਰੋਫੈਸ਼ਨ ਦੇ ਵਿੱਚ ਪੁਲਿਸ ਏ, ਜੱਜ ਏ, ਹਰ ਇੱਕ ਦਾ ਕੀ ਰੋਲ ਹੈ ਸਮਾਜ ਦੇ ਵਿੱਚ, ਉਸ ਨੂੰ ਡਿਫਾਈਨ ਕੀਤਾ। ਔਰ ਮੈਂ ਕਹਿੰਦਾ ਕਿ ਸੱਚਾਈ ਦੇ ਬਿਲਕੁਲ ਨੇੜੇ ਇਹ ਜਿਹੜੀ ਫਿਲਮ ਹੈ ਗੁਰਮੁਖ, ਇਸ ਨੂੰ ਹਰ ਇੱਕ ਨੂੰ ਦੇਖਣਾ ਚਾਹੀਦਾ, ਕਿਉਂਕਿ ਇਹੋ ਜਿਹੀਆਂ ਫਿਲਮਾਂ ਸਿਰਫ ਇਕੱਲਾ ਮਨੋਰੰਜਨ ਦਾ ਹੀ ਨਹੀਂ, ਸਾਨੂੰ ਇੱਕ ਸਮਾਜਿਕ ਸੇਧ ਦਾ ਵੀ ਕਾਰਨ ਬਣਦੀਆਂ, ਧਰਮ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕਾਂ ਨੂੰ ਇੱਕ ਜੁਰਤ ਪ੍ਰਦਾਨ ਕਰਦੀਆਂ ਨੇ। ਅਸੀਂ ਆਪਣਾ ਇਤਿਹਾਸ ਪੜ੍ਹਦੇ ਹਾਂ, ਬੋਲਦੇ ਹਾਂ, ਚਿਹਰੇ ਆ ਸਾਡੇ, ਲੇਕਿਨ ਉਹਨਾਂ ਚਿਹਰਿਆਂ ਦੇ ਵਿੱਚ ਜਿਹੜਾ ਇੱਕ ਡਰ ਛੁਪਿਆ ਹੋਇਆ, ਉਹਨੂੰ ਵੀ ਇਹਨੇ ਬਹੁਤ ਵਧੀਆ ਤਰੀਕੇ ਨਾਲ ਪ੍ਰਭਾਵਿਤ ਕੀਤਾ ਹੈ ਕਿ ਜੇ ਤੁਹਾਡੇ ਸਾਹਮਣੇ ਕੋਈ ਜ਼ੁਲਮ ਹੁੰਦਾ, ਤਸ਼ੱਦਦ ਹੁੰਦਾ, ਤਾਂ ਤੁਸੀਂ ਉੱਥੇ ਅੱਖਾਂ ਮੀਟ ਕੇ ਉੱਥੋਂ ਪਾਸੇ ਨਾ ਲੰਘੋ। ਜੇ ਅੱਜ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਕਿਰਦਾਰ ਅੱਗੇ ਆ ਜਾਣ ਤਾਂ ਫਿਰ ਸਮਾਜ ਦੇ ਵਿੱਚ ਬਹੁਤ ਕੁਝ ਚੰਗਾ ਹੋ ਸਕਦਾ, ਜਿਹੜਾ ਸਾਡੀਆਂ ਧੀਆਂ ਦੇ ਨਾਲ, ਮਜ਼ਲੂਮਾਂ ਦੇ ਨਾਲ ਜਾਂ ਅਲੱਗ-ਅਲੱਗ ਖੇਤਰ ਦੇ ਵਿੱਚ ਜੋ ਬੇਇਨਸਾਫੀ ਹੁੰਦੀ ਹੈ, ਉਸ ਨੂੰ ਵੀ ਠੱਲ ਪੈ ਸਕਦੀ ਹੈ। ਸੋ ਗੁਰਮੁਖ ਫਿਲਮ ਜਿਹੜੀ ਹੈ, ਪਾਲੀ ਭੁਪਿੰਦਰ ਸਿੰਘ, ਉਹਨਾਂ ਦੀ ਸਮੁੱਚੀ ਟੀਮ, ਸਰਦਾਰ ਸਰਜੀਤ ਸਿੰਘ ਸਿੱਧੂ, ਡਾਕਟਰ ਠੁਕਰਾਲ ਸਾਹਿਬ ਤੇ ਜਿੰਨੀ ਵੀ ਇਹਨਾਂ ਦੀ ਸਾਰੀ ਟੀਮ ਹੈ, ਇਹਨਾਂ ਦਾ ਮੈਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਪਾਲੀ ਭੁਪਿੰਦਰ ਸਿੰਘ ਜੀ ਬਾਰੇ ਪਿਛਲੇ ਦਿਨੀ ਕੁਝ ਇਸ ਤਰ੍ਹਾਂ ਦਾ ਡਿਸਪਿਊਟ ਵੀ ਸੋਸ਼ਲ ਮੀਡੀਆ ਤੇ ਖੜਾ ਹੋਇਆ ਸੀ, ਉਸ ਨੂੰ ਵੀ ਇਹਨਾਂ ਨੇ ਇੱਕ ਚੰਗੇ ਤਰੀਕੇ ਦੇ ਨਾਲ ਇਹ ਇਸ ਫਿਲਮ ਨੂੰ ਅਸੀਂ ਦੇਖ ਕੇ ਮਹਿਸੂਸ ਕੀਤਾ, ਤਾਂ ਮੈਂ ਉਹਨਾਂ ਨੂੰ ਇਸ ਗੱਲ ਦੇ ਉਹਨਾਂ ਨੂੰ ਵਧਾਈ ਵੀ ਦਿੱਤੀ ਹੈ ਕਿ ਤੁਸੀਂ ਜੋ ਕਹਿਣਾ ਚਾਹੁੰਦੇ ਸੀ ਉਹਨੂੰ ਅੱਛੇ ਤਰੀਕੇ ਨਾਲ ਪਰਦੇ ਤੇ ਪੇਸ਼ ਕਰਤਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।